ਤਦ ਆਦਿਕਾ ਇਨਕਾਉਂਟਰ ਬਣਾਉਦਾ ਹੋਇਆ ਕੀ ਮਾਮਲਾ ਹੈ ਸਰਕਾਰ ਅੱਜ ਐਸਐਸਪੀ ਤਰਨਤਨ ਸਾਹਿਬ ਦੀ ਟੀਮ ਸੀਏ ਦੀ ਟੀਮ ਸੀਗੇ ਨਾਲ ਏਜੀਟੀਐਫ ਦੀ ਟੀਮ ਸੀਗੇ ਇਹ ਜੁਆਇੰਟਲੀ ਇਸ ਏਰੀਆ ਚ ਆਪਰੇਸ਼ਨਸ ਕਰ ਰਹੇ ਸੀਗੇ ਅਸੀਂ ਇਹਨਾਂ ਅਨਸਰਜ਼ ਨੂੰ ਗਲਤ ਅਨਸਰਜ਼ ਨੂੰ ਫੜਨ ਵਾਸਤੇ ਇਨਫੋਰਮੇਸ਼ਨ ਬੇਸ ਜਿਹੜੀ ਹੈ ਇੱਕ ਮੋਟਰਸਾਈਕਲ ਨੂੰ ਚੇਜ਼ ਕੀਤਾ ਗਿਆ ਬਿਨਾ ਮੋਟਰ ਦਾ ਨੰਬਰ ਤੋਂ ਮੋਟਰਸਾਈਕਲ ਸੀਗਾ ਔਰ ਇਨਪੁਟ ਬੇਸਡ ਹੋਣ ਕਰਕੇ ਅਸੀਂ ਨਾਕਾਬੰਦੀ ਵੀ ਸਾਰੇ ਕਰਵਾਈ ਸੀਗੇ ਇਹ ਵਿਅਕਤੀ ਜਿਹੜਾ ਹੈ ਜਿਹੜਾ ਕਿ ਤੁਹਾਡੇ ਸਾਹਮਣੇ ਮੋਟਰਸਾਈਕਲ ਗਿਰਿਆ ਹੋਇਆ ਇਸੇ ਮੋਟਰਸਾਈਕਲ ਨੂੰ ਰੋਕਣ ਦੀ ਬਜਾਏ ਇਸ ਕੱਚੇ ਔਰ ਉਤਾਰ ਕੇ ਮੋਟਰਸਾਈਕਲ ਨੂੰ ਸੁੱਟ ਕੇ ਉਹਦੇ ਕੋਲ ਜਿਹੜਾ ਵੈਪਨ ਸੀ ਉਸ ਦਿਨ ਨਾਲ ਪੁਲਿਸ ਪਾਰਟੀ ਦਾ ਫਾਇਰ ਕੀਤਾ ਹੈਗਾ ਫਾਇਰ ਜਿਹੜਾ ਹੈਗਾ ਇੱਕ ਸਾਡੇ ਜਵਾਨ ਦੇ ਲੱਗਾ ਹੈਗਾ ਉਹਦੇ ਬੁਲਟ ਪ੍ਰੂਫ ਜੈਕਟ ਹੋਣ ਕਰਕੇ ਬਚਾਅ ਹੋ ਗਿਆ ਫਿਰ ਵੀ ਅਸੀਂ ਹਸਪੀਟਲ ਭੇਜਿਆ ਕ੍ਰਾਸ ਫਾਇਰ ਦੇ ਵਿੱਚ ਇਹ ਵਿਅਕਤੀ ਨੂੰ ਕਾਫੀ ਇੰਜਰਡ ਹੋ ਗਿਆ ਸੀਗਾ ਇਹਨੂੰ ਹਸਪੀਟਲ ਸ਼ਿਫਟ ਕੀਤਾ ਗਿਆ ਜਿੱਥੇ ਪਤਾ ਲੱਗਾ ਕਿ ਉਹਦੀ ਡੈਥ ਹੋ ਗਈ ਹੈ ਇਹ ਵਿਅਕਤੀ ਹਰਨੂਰ ਨੂਰ ਨਾਮ ਤੋਂ ਆਈਡੈਂਟੀਫਾਈ ਕੀਤਾ ਗਿਆ ਕਥੋ ਨੰਗਲ ਏਰੀਆ ਦਾ ਰਹਿਣ ਵਾਲਾ ਇਹ ਵਿਅਕਤੀ ਜਿਹੜਾ ਪ੍ਰਬ ਦਾ ਸੁਵਾਲ ਔਰ ਅਫਰੀਦੀ ਇਹਨਾਂ ਦਾ ਬਹੁਤ ক্লোਜ਼ ਐਸੋਸੀਏਟ ਹੈ ਐਂਡ ਫੀਲਡ ਵਰਕ ਉਹਨਾਂ ਦਾ ਕਰਦਾ ਹੈਗਾ ਜਿਹੜਾ ਮੋਡਿਊਲ ਅਸੀਂ ਪਹਿਲਾਂ ਬ੍ਰੇਕ ਕੀਤਾ ਸੀਗਾ ਤਾਂ ਐਸਐਸਪੀ ਤਰਨਤਨ ਸਾਹਿਬ ਦੀ ਟੀਮ ਨੇ ਮਿਸਟਰ ਸੇਕੋਨ ਲ ਹਰਮਨ ਸੇਕੋਨ ਵਾਲਾ ਉਸ ਦੇ ਵਿੱਚ ਵੀ ਇਹ ਸਾਨੂੰ ਵਾਂਟਡ ਸੀਗਾ ਔਰ ਇਹ ਜਿਹੜਾ ਅੰਮ੍ਰਿਤਸਰ ਸਰਪੰਚ ਸਾਹਿਬ ਦਾ ਮਰਡਰ ਹੋਇਆ ਉਸ ਦੇ ਵਿੱਚ ਵੀ ਪਲੈਨਿੰਗ ਪਾਰਟ ਦੇ ਵਿੱਚ ਪਾਰਟ ਦੇ ਵਿੱਚ ਸੀਗਾ ਉਹਨਾਂ ਸ਼ੂਟਰਸ ਦੇ ਨਾਲ ਰਿਹਾ ਵੀ اور اس ਤੋਂ ਬਾਅਦ ਐਗਜ਼ੀਕਿਊਸ਼ਨ ਪਾਰਟ ਦੇ ਵਿੱਚ ਦਾ ਰੋਲ ਹੈ ਜਿਸ ਨੂੰ ਅਸੀਂ ਚੈੱਕ ਕਰ ਰਹੇ ਹਾਂ ਲੇਕਿਨ ਪਲੈਨਿੰਗ ਪਾਰਟ ਦੇ ਪਾਰਟ ਦੇ ਵਿੱਚ ਉਹਨਾਂ ਫਿਊਟਰਸ ਨੂੰ ਰੱਖਣ ਦੇ ਵਿੱਚ ਉਹਦੇ ਨਾਲ ਸੀਗਾ ਔਰ ਇਸ ਤੋਂ ਬਾਅਦ ਅਸੀਂ ਬਾਕੀ ਤਫਤੀਸ਼ ਕਰ ਰਹੇ ਹਾਂ ਜੋ ਤੁਹਾਡੇ ਸਾਹਮਣੇ ਹੋਣਗੇ ਤੁਹਾਡੇ ਧਿਆਨ ਚ ਲੰਮੇ ਜਾਣਗੇ